ਦੋਸਤੋ, ਕੁਝ ਦਿਨਾਂ ਦੀਆਂ Instagram ਉੱਤੇ ਆਰਨੇਤ ਅਤੇ ਲਵ ਹੀਰੇ ਦੇ ਡਿਊਟੀ ਗਾਣੇ ਦੀਆਂ ਕੁਝ ਲਾਈਨਾਂ ਵਾਇਰਲ ਹੋ ਰਹੀਆਂ ਨੇ, ਜਿਸ ਦੀਆਂ ਲਾਈਨਾਂ ਨੇ ਕੀ ਪਤਾ ਕਦੋਂ ਚੋਬਰ ਦੀ ਫੋਟੋ ਤੇ ਹੋ ਜਾਵੇ ਰਿਪ ਰਿਪ ਕੁੜੇ।
ਕੀ ਪਤਾ ਚੋਬਰ ਦੀ ਫੋਟੋ
ਕਦ ਹੋ ਜਾਵੇ ਰਿਪ ਰਿਪ ਕੁੜੇ।
ਆਰਨੇਤ ਅਤੇ ਲਵ ਹੀਰੇ ਦੇ ਇਸ ਗਾਣੇ ਤੇ ਫੀਮੇਲ ਸਿੰਗਰ Chann Kaur ਨੇ ਇਤਰਾਜ਼ ਜਤਾਇਆ ਹੈ ਕਿ ਉਹਨਾਂ ਦਾ ਕਹਿਣ ਦਾ ਮਤਲਬ ਕਿ ਐਵੇਂ ਦੇ ਗਾਣੇ ਨਹੀਂ ਆਉਣੇ ਚਾਹੀਦੇ, ਕਿਉਂਕਿ ਇਸ ਗਾਣੇ ਤੇ ਛੋਟੇ ਛੋਟੇ ਬੱਚੇ ਤੇ ਚੜ੍ਹਦੀ ਜਵਾਨੀ ਵਾਲੇ ਬੰਦੇ, ਮੁੰਡੇ ਕੁੜੀਆਂ ਇਹ ਗਾਣਾ ਗਾ ਰਹੇ ਨੇ। ਕਿ ਜਦੋਂ ਉਹਨਾਂ ਦੇ ਮਾਂ-ਬਾਪ ਦੇਖਣਗੇ, ਕੀ ਉਹ ਇਹ ਵੀਡੀਓ ਦੇਖ ਸਕਦੇ ਨੇ? ਕੀ ਉਹ ਖੁਸ਼ ਹੋਣਗੇ? ਕੀ ਤੁਸੀਂ ਇੱਕ ਵੀਡੀਓ ਬਣਾਉਣ ਲਈ ਆਪਣੀ ਮੌਤ ਮੰਗ ਰਹੇ ਹੋ? ਇਹ ਚੀਜ਼ਾਂ ਬਹੁਤ ਗਲਤ ਆ। ਕਿਰਪਾ ਕਰਕੇ ਇਹ ਗੱਲਾਂ ਨਾ ਕੀਤੀਆਂ ਜਾਣ ਤੇ ਗਾਣਿਆਂ ਤੇ ਐਵੇਂ ਦੀਆਂ ਵੀਡੀਓ ਨਾ ਬਣਾਈਆਂ ਜਾਣ। ਆਓ ਤੁਸੀਂ ਵੀ ਦੇਖੋ ਉਹਨਾਂ ਦੀ ਉਹ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੇਕਰ ਚੰਗੀ ਲੱਗੀ, ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਸੋ ਅੱਜ ਕੱਲ੍ਹ ਇੱਕ ਬੜਾ Song ਚੱਲਣ ਡਿਆ ਹੈ, ਕੀ ਪਤਾ ਕਦੋਂ ਚੋਬਰ ਦੀ ਫੋਟੋ ਤੇ ਹੋ ਜੇ ਰਿਪ ਰਿਪ ਕੁੜੇ। ਰਿਪ ਮਤਲਬ RIP, rest in peace ਜਿਹਨੂੰ ਬੋਲਦੇ ਆ, ਮਤਲਬ ਮੌਤ, ਡੈਥ। ਸੋ ਮੈਨੂੰ ਲੱਗਦਾ ਹੈ ਕਿ ਇਦਾਂ ਦੇ ਗਾਣੇ, ਕੀ ਬੋਲਾਂ ਮੈਂ, ਜਦੋਂ ਜਿਹੜੇ ਬੱਚੇ ਇਹਨਾਂ ਤੇ ਰੀਲਸ ਬਣਾ ਰਹੇ ਆ, ਜਿਹੜੇ ਬੱਚੇ ਰੈਸਟ ਇਨ ਪੀਸ ਲਿਖ ਰਹੇ ਆ, ਆਪਣੀ ਫੋਟੋ ਵੀਡੀਓ ਬਣਾ ਕੇ ਉੱਪਰ ਰੈਸਟ ਇਨ ਪੀਸ ਲਿਖ ਰਹੇ ਆ, ਕਦੀ ਉਹਨਾਂ ਨੂੰ ਉਹ ਵੀਡੀਓ ਆਪਣੇ ਮਾਪਿਓ ਨੂੰ ਦਿਖਾ ਕੇ ਦੇਖਿਓ ਕਿ ਤੁਹਾਡੇ ਮਾਪਿਓ ਉਹ ਵੀਡੀਓ ਵੇਖ ਕੇ ਖੁਸ਼ ਹੋਣਗੇ? ਉਹਨਾਂ ਦਾ ਕਿੰਨਾ ਦਿਲ ਦੁਖਦਾ ਹੋਏਗਾ ਕਿ ਬੱਚੇ ਜਸਟ ਇੱਕ ਵੀਡੀਓ ਬਣਾਉਣ ਦੇ ਚੱਕਰ 'ਚ ਆਪਣੀ ਮੌਤ ਮੰਗਣ ਡਏ ਨੇ। ਸੋ ਪਲੀਜ਼ ਕਿਸੇ ਵੀ ਗਾਣੇ ਤੇ ਵੀਡੀਓ ਨਾ ਬਣਾ ਲਿਆ ਕਰੋ, ਜਾਂ ਪੂਰੇ ਗਾਣੇ ਦਾ ਮਤਲਬ ਦੇਖਿਆ ਕਰੋ, ਪੂਰਾ ਗਾਣਾ ਕੀ ਕਹਿ ਰਿਹਾ ਹੈ। ਸਿਰਫ ਇੱਕ ਲਾਈਨ ਨੂੰ ਚੱਕ ਕੇ ਉਹਨੂੰ ਟ੍ਰੈਂਡ 'ਚ ਨਾ ਪਾ ਦਿਆ ਕਰੋ, ਪੂਰਾ ਗਾਣਾ ਦੇਖਿਆ ਕਰੋ ਕੀ ਹੈ। ਸੋ ਉਹ ਰੈਸਟ ਇਨ ਪੀਸ ਦੀ ਵੀਡੀਓ ਇੰਨੀ ਚੱਲਣ ਡਈ ਕਿ ਛੋਟੇ ਛੋਟੇ ਜਵਾਨ ਕੁੜੀਆਂ ਮੁੰਡੇ ਰੈਸਟ ਇਨ ਪੀਸ ਲਿਖ ਕੇ ਆਪਣੀ ਤੇ ਪਾਉਣ ਡਏ ਆ। ਸੋ ਇਦਾਂ ਦੀਆਂ ਚੀਜ਼ਾਂ ਨਾ ਕਰੋ, ਆਪਣੇ ਮਾਪਿਓ ਦਾ ਧਿਆਨ ਰੱਖਿਆ ਕਰੋ, ਲੰਬੀ ਉਮਰ ਮੰਗਿਆ ਕਰੋ ਲਾਈਫ 'ਚ ਕੁਝ ਕਰਨ ਦੇ ਲਈ। Thank you.